ਲੋਕਾਂ ਦੇ ਵਾਹਨ ਇੱਥੋਂ ਨਿਕਲ ਨਿਕਲ ਕੇ ਗਏ ਨੇ ਖੜਕ, ਕਿਉਂਕਿ ਨਹੀਂ ਬਣ ਰਹੀ ਹੈਗੀ ਪ੍ਰੋਪਰ ਤਰੀਕੇ ਦੇ ਨਾਲ ਫਗਵਾੜਾ ਬਾਈਪਾਸ ਦੀ ਇਹ ਸੜਕ। ਤਾਂ ਲੋਕਾਂ ਦੀ ਕੌਣ ਲਵੇਗਾ ਸਾਰ? ਕਈ ਟੂ ਵੀਲਰ ਵਾਲੇ ਡਿੱਗ ਚੁੱਕੇ ਨੇ ਇੱਥੋਂ ਮੂੰਹ ਭਾਰ। ਸੋ ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ hoshiarpur news ਤੇ ਮੈਂ ਹਾਂ aniket sharma। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਹੁਸ਼ਿਆਰਪੁਰ ਦੇ ਰੋਡ ਨੇ ਜਿਹੜੇ ਕਿ ਉਹਨਾਂ ਦੀ ਹਾਲਤ, ਭਾਵੇਂ ਉਹ ਅੰਦਰਲੇ ਪਾਸੇ ਦੀ ਗੱਲ ਕਰੀਏ ਸ਼ਹਿਰ ਦੇ ਜਾਂ ਬਾਹਰਲੇ ਪਾਸੇ ਦੀ ਗੱਲ ਕਰੀਏ, ਉਹ ਹਾਲਤ ਜਿਹੜੀ ਕਿ ਬਹੁਤ ਹੀ ਖਰਾਬ ਨਜ਼ਰ ਆਵੇਗੀ ਤੁਹਾਨੂੰ। ਤਾਂ ਇਸ ਵਕਤ ਵੀ ਅਸੀਂ ਮੌਜੂਦ ਹਾਂ ਹੁਸ਼ਿਆਰਪੁਰ ਦੇ ਫਗਵਾੜਾ ਬਾਈਪਾਸ ਵਿਖੇ, ਜਿੱਥੇ ਕਿ ਤੁਹਾਨੂੰ ਪਹਿਲਾਂ ਤਾਂ ਰੋਡ ਦੀ ਹਾਲਤ ਮੈਂ ਦਿਖਾ ਦੇਣਾ ਚਾਹਾਂਗਾ। ਕਿੰਨੇ ਡੂੰਘੇ ਜਿਹੜੇ ਕਿ ਇੱਥੇ ਖੱਡੇ ਪਏ ਹੋਏ ਨੇ। ਤਾਂ ਜਿਹੜੇ ਟੂ ਵੀਲਰ ਨੇ ਜਾਂ ਫੋਰ ਵੀਲਰ ਨੇ, ਗੱਡੀਆਂ ਵੀ ਨੇ, ਖੱਡਿਆਂ ਦੇ ਵਿੱਚ ਵੱਜ-ਵੱਜ ਕੇ ਜਿਹੜੀਆਂ ਕਿ ਜਾ ਰਹੀਆਂ ਨੇ। ਤਾਂ ਇੱਕ ਇਹ ਮੇਨ ਪੁਆਇੰਟ ਹੈ, ਇੱਥੋਂ ਫਗਵਾੜੇ ਨੂੰ ਬੱਸਾਂ ਜਾਂਦੀਆਂ ਨੇ ਜਾਂ ਉਧਰੋਂ ਜਦੋਂ ਲੁਧਿਆਣੇ ਤੋਂ ਬੱਸਾਂ ਆਉਂਦੀਆਂ ਨੇ ਜਾਂ ਟੂ ਵੀਲਰ ਆਉਂਦੇ ਨੇ, ਲੋਕ ਜਿਹੜੇ ਕਿ ਵੱਡੀ ਗਿਣਤੀ ਦੇ ਵਿੱਚ ਇਸ ਰੋਡ ਤੋਂ ਨਿਕਲਦੇ ਨੇ। ਤਾਂ ਤੁਸੀਂ ਸਹਿਜੇ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀ ਪਰੇਸ਼ਾਨੀ ਦਾ ਉਹਨਾਂ ਨੂੰ ਜਿਹੜਾ ਕਿ ਸਾਹਮਣਾ ਇੱਥੋਂ ਨਿਕਲਣ ਲੱਗੇ ਕਰਨਾ ਪੈਂਦਾ ਹੈ। ਤਾਂ ਹਾਲਾਤ ਵੀ ਜਿਹੜੇ ਕਿ ਰੋਡ ਦੇ ਦੇਖੋ ਤੁਸੀਂ ਕਿਸ ਤਰ੍ਹਾਂ ਦੇ ਨਾਲ ਜਿਹੜਾ ਕਿ ਪਾਣੀ ਇਕੱਠਾ ਹੋਣ ਤੋਂ ਬਾਅਦ, ਬਾਰਿਸ਼ ਤੋਂ ਬਾਅਦ ਇੱਥੇ ਚਿੱਕੜ ਜੰਮਿਆ ਹੋਇਆ ਹੈ। ਤਾਂ ਲੋਕ ਜਿਹੜੇ ਨੇ ਇੱਥੋਂ ਤਿਲਕਣ ਦਾ ਵੀ ਖਤਰਾ ਹੈ, ਤਿਲਕ ਕੇ ਜਿਹੜੇ ਕਿ ਕਈ ਜਿਹੜੇ ਕਿ ਹਾਦਸੇ ਵੀ ਕਹਿ ਸਕਦੇ ਆ ਆਪਾਂ ਵਾਪਰ ਸਕਦੇ ਨੇ ਟੂ ਵੀਲਰ ਵਾਲਿਆਂ ਦੇ ਲਈ ਖਾਸ ਕਰਕੇ। ਸੋ ਤੁਹਾਨੂੰ ਫੇਰ ਦੱਸ ਦਈਏ ਕਿ ਤਸਵੀਰ ਦਿਖਾ ਰਹੇ ਹਾਂ ਤੁਹਾਨੂੰ ਹੁਸ਼ਿਆਰਪੁਰ ਫਗਵਾੜਾ ਬਾਈਪਾਸ ਦੀਆਂ, ਜਿੱਥੇ ਕਿ ਡਿਵਾਈਡਰ ਵੀ ਤੁਸੀਂ ਦੇਖ ਸਕਦੇ ਹੋ। ਡਿਵਾਈਡਰ ਤਾਂ ਹੈਗੇ ਨੇ ਇੱਥੇ, ਪਰ ਜਿਹੜਾ ਕਿ ਕੋਈ ਵੀ ਕਹਿ ਲਈਏ ਉਹਨਾਂ ਤੇ ਰਿਫਲੈਕਟਰ ਜਿਹੜਾ ਕਿ ਨਹੀਂ ਮੌਜੂਦ ਹੈਗਾ ਵਾ। ਰਿਫਲੈਕਟਰ ਜਿਹੜੇ ਕਿ ਦੇਖ ਕੇ ਹੀ ਨਹੀਂ ਜਿਹੜੇ ਕਿ ਪਤਾ ਹੀ ਨਹੀਂ ਲੱਗ ਰਹੇ ਪਏ ਕਿੱਥੋਂ ਦੀ ਰੋਡ ਹੈ, ਕਿੱਥੋਂ ਦੀ ਜਿਹੜੇ ਕਿ ਡਿਵਾਈਡਰ ਸਟਾਰਟਅਪ ਹੋ ਰਹੇ ਨੇ, ਜੋ ਕਿ ਵੱਡੇ ਜਿਹੜਾ ਕਿ ਹਾਦਸਿਆਂ ਦਾ ਕਾਰਨ ਬਣ ਸਕਦਾ ਹੈ। ਤਾਂ ਉਸ ਤੋਂ ਬਾਅਦ ਲਾਈਟਾਂ ਵੀ ਤੁਸੀਂ ਦੇਖ ਸਕਦੇ ਹੋ, ਇਹ ਐਡਾ ਜ਼ਿਆਦਾ ਇਹ ਚੱਲਣ ਵਾਲਾ ਚੌਂਕ ਹੈਗਾ ਵਾ, ਵੱਡੀ ਗਿਣਤੀ ਦੇ ਵਿੱਚ ਲੋਕ ਇੱਥੋਂ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਇੱਥੋਂ ਨਿਕਲਦੇ ਨੇ, ਪਰ ਜਿਹੜੀਆਂ ਕਿ ਲਾਈਟਾਂ ਵੀ ਤੁਸੀਂ ਦੇਖ ਸਕਦੇ ਹੋ ਕਿੰਨੀ ਦੇਰ ਦੀਆਂ ਹੀ ਇਹ ਤਾਂ ਲਾਈਟਾਂ ਜਿਹੜੀਆਂ ਕਿ ਉਹ ਬੰਦ ਪਈਆਂ ਨੇ। ਲੋਕ ਨੇ ਜਿਹੜੇ ਕਿ ਸਮੱਸਿਆ ਦੱਸ-ਦੱਸ ਕੇ ਅੱਕ ਚੁੱਕੇ ਨੇ, ਪਰ ਜਿਹੜਾ ਕਿ ਕੋਈ ਵੀ ਇਸ ਚੀਜ਼ ਦਾ ਹੱਲ ਕਹਿ ਲਈਏ, ਹੱਲ ਜਿਹੜਾ ਕਿ ਨਹੀਂ ਨਿਕਲ ਰਿਹਾ ਹੈ। ਤੇ ਜਦ ਤੱਕ ਮੈਨੂੰ ਨਹੀਂ ਲੱਗਦਾ ਜਦ ਤੱਕ ਇੱਥੇ ਕਿਸੇ ਦੋ ਚਾਰ ਜੀਆਂ ਦੀ ਜਿਹੜੀ ਕਿ ਜਾਨ ਖਤਰੇ 'ਚ ਪੈਂਦੀ ਹੋਈ ਹੈ, ਰੋਜ਼ ਹੀ ਪੈਂਦੀ ਹੈ, ਪਰ ਜੇ ਕੋਈ ਵੱਡਾ ਜਦ ਤੱਕ ਹਾਦਸਾ ਨਹੀਂ ਵਾਪਰਦਾ ਤਦ ਤੱਕ ਜਿਹੜੀ ਕਿ ਇਹ ਰੋਡ ਦੀ ਹਾਲਤ ਹੈ ਉਹ ਇਦਾਂ ਹੀ ਰਹੇਗੀ। ਨਾ ਇੱਥੇ ਪ੍ਰੋਪਰ ਰਿਫਲੈਕਟਰ ਨੇ, ਨਾ ਕੋਈ ਇੱਥੇ ਲਾਈਟਾਂ ਦਾ ਅਰੇਂਜਮੈਂਟ ਹੈ। ਜਿਹੜਾ ਵੀ ਆ ਰਿਹਾ ਹੈ ਉਹ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਦੇ ਨਾਲ ਲੋਕ ਹੀ ਕਨਫਿਊਜ਼ ਨਜ਼ਰ ਆ ਰਹੇ ਨੇ, ਇੱਧਰ ਵਾਲੇ ਪਹਿਲਾਂ ਨਿਕਲਣ, ਉੱਧਰ ਵਾਲੇ ਪਹਿਲਾਂ ਨਿਕਲਣ। ਤੇ ਉਹ ਤੀਜੇ ਪਾਸਿਓਂ ਦੇਖ ਸਕਦੇ ਹੋ ਤੁਸੀਂ ਟਰੱਕ ਆ ਰਿਹਾ ਆ, ਬੱਸਾਂ, ਰੋਡ ਦੇ ਉੱਤੇ ਚਿੱਕੜ। ਓਵਰਆਲ ਜਿਹੜੀ ਕਿ ਸਮੱਸਿਆ ਇਹ ਬੜੀ ਗੰਭੀਰ ਹੀ ਬਣੀ ਹੋਈ ਹੈ। ਲੋਕ ਇੱਥੋਂ ਪਰੇਸ਼ਾਨ ਨੇ ਬੜੇ, ਜਿਹੜਾ ਕਿ ਲੋਕ ਪਰੇਸ਼ਾਨ ਨੇ। ਤਾਂ ਉਧਰਲੇ ਪਾਸੇ ਸਾਈਨ ਬੋਰਡ ਦੀ ਗੱਲ ਕਰੀਏ ਤਾਂ ਸਾਈਨ ਬੋਰਡ ਵੀ ਜਿਹੜਾ ਕਿ ਲੱਗੇ ਹੋਏ ਨੇ, ਤਾਂ ਸਾਈਨ ਬੋਰਡਾਂ ਦੇ ਉੱਤੇ ਵਿਜ਼ੀਬਿਲਟੀ ਹੋਈ ਨਹੀਂ ਸਹੀ ਹੈਗੀ। ਵਿਜ਼ੀਬਿਲਟੀ ਦਾ ਭਾਵ ਜਾਣੇ ਕਿ ਕਹਿ ਲਈਏ ਉਹ ਦਿਖਦੇ ਹੀ ਨਹੀਂ ਸਹੀ ਤਰ੍ਹਾਂ ਨਾਲ ਪਏ, ਉਹਨਾਂ ਦਾ ਐਰੋ ਹੀ ਪੁੱਠਾ ਸਿੱਧਾ। ਜੇਕਰ ਮੈਂ ਗੱਲ ਕਰਾਂ ਤਾਂ ਵਿਜ਼ੀਬਿਲਟੀ ਨਹੀਂ ਹੋਵੇਗੀ ਤਾਂ ਲੋਕ ਜਿਹੜੇ ਕਿ ਰਾਹ ਤੋਂ ਭਟਕ ਵੀ ਸਕਦੇ ਨੇ। ਤਾਂ ਜ਼ਰੂਰ ਇੱਥੇ ਸਾਈਨ ਬੋਰਡ ਵੀ ਜਿਹੜਾ ਕਿ ਲਵਾਉਣਾ ਚਾਹੀਦਾ ਹੈ ਪ੍ਰੋਪਰ, ਉਸ ਦੀ ਜਿਹੜੀ ਕਿ ਵਿਜ਼ੀਬਿਲਟੀ ਆ ਉਸ ਦੇ ਉੱਤੇ ਦੁਬਾਰਾ ਕੋਈ ਨਾ ਕੋਈ ਕਾਰੀਗਰੀ ਕਰਕੇ ਉਸ ਨੂੰ ਸੈੱਟ ਕਰਨਾ ਚਾਹੀਦਾ, ਤਾਂ ਜੋ ਇੱਥੋਂ ਲੋਕ ਜਿਹੜੇ ਕਿ ਵੱਡੀ ਗਿਣਤੀ ਦੇ ਵਿੱਚ ਗੁਜ਼ਰਦੇ ਨੇ ਉਹਨਾਂ ਨੂੰ ਕਿਸੇ ਸਮੱਸਿਆ ਦਾ ਸਾਹਮਣਾ ਨਾ ਕਰਨਾ ਪੈ ਸਕੇ। ਤਾਂ ਦੇਖ ਸਕਦੇ ਹੋ ਤੁਸੀਂ ਲੋਕ ਵੀ ਜਿਹੜੇ ਕਿ ਸਿਰਫ ਇੱਥੋਂ ਅੰਦਾਜ਼ੇ ਨਾਲ ਹੀ ਨਿਕਲੀ ਜਾਂਦੇ ਨੇ, ਕੋਈ ਉਧਰੋਂ ਆ ਰਿਹਾ ਹੈ, ਕੋਈ ਇੱਧਰੋਂ ਆ ਰਿਹਾ ਹੈ। ਤਾਂ ਹੁਣ ਮੈਂ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਗੱਲ ਕਰਾਂ, ਰਾਜਨੀਤਿਕ ਨੁਮਾਇੰਦਿਆਂ ਦੀ ਜੇਕਰ ਗੱਲ ਕਰਾਂ, ਤਾਂ ਉਹ ਜਦੋਂ ਹਾਦਸਾ ਵਾਪਰਦਾ ਹੈ, ਕਿਸੇ ਵਿਅਕਤੀ ਦੀ ਜਿਹੜੀ ਕਿ ਜਾਨ ਮਾਲ ਦਾ ਨੁਕਸਾਨ ਹੁੰਦਾ ਹੈ, ਤਾਂ ਉਹ ਚੈੱਕ ਜਿਹੜੇ ਕਿ ਉਹਨਾਂ ਦੇ ਘਰੇ ਲੈ ਕੇ ਪਹੁੰਚ ਜਾਂਦੇ ਨੇ। ਤਾਂ ਮੈਂ ਇਹ ਜ਼ਰੂਰ ਕਹਿਣਾ ਚਾਹਾਂਗਾ ਕਿ ਜਿਹੜੇ ਚੈੱਕ ਉੱਧਰ ਦਿੱਤੇ ਜਾਂਦੇ ਨੇ ਉਸ ਤੋਂ ਘੱਟ ਜਿਹੜੇ ਕਿ ਪੈਸੇ ਦੇ ਵਿੱਚ ਸਿਰਫ ਰੋਡ ਦੀ ਜਿਹੜੀ ਕਿ ਮੁਰੰਮਤ ਹੀ ਹੋ ਜਾਵੇਗੀ, ਲਾਈਟਾਂ ਸੈੱਟ ਹੋ ਜਾਣਗੀਆਂ। ਤਾਂ ਕਿਉਂ ਜਿਹੜਾ ਕਿ ਇਸ ਚੀਜ਼ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ ਹੈ? ਲੋਕ ਜਿਹੜੇ ਕਿ ਪਰੇਸ਼ਾਨ ਨੇ, ਕਿਹੜੇ ਵੱਡੇ ਹਾਦਸਿਆਂ ਦੀ ਉਡੀਕ ਕੀਤੀ ਜਾ ਰਹੀ ਹੈ, ਇਹ ਜਿਹੜਾ ਕਿ ਦੱਸ ਪਾਣਾ ਬੜਾ ਹੀ ਕਠਿਨ ਹੈ, ਕਿਉਂਕਿ ਲੋਕ ਜਿਹੜੇ ਕੀ ਨੇ ਉਹ ਪ੍ਰਸ਼ਾਸਨ ਨੂੰ ਕਹਿ ਲਈਏ, ਵੱਡੇ ਅਧਿਕਾਰੀਆਂ ਨੂੰ ਕਹਿ ਲਈਏ, ਆਪਣੀ ਸਮੱਸਿਆ ਸੁਣਾ ਸੁਣਾ ਕੇ ਅੱਕ ਚੁੱਕੇ ਨੇ, ਪਰ ਜਿਹੜਾ ਕਿ ਸਮੱਸਿਆ ਦਾ ਕੋਈ ਹੱਲ ਕਹੀਏ ਉਹ ਨਜ਼ਰ ਨਹੀਂ ਆ ਰਿਹਾ। ਤਾਂ ਅਪੀਲ ਮੈਂ ਇੱਕ ਜ਼ਰੂਰ ਕਰਨਾ ਚਾਹਾਂਗਾ ਕਿ ਲਾਈਟਾਂ ਨੇ ਜਿਹੜੀਆਂ ਕਿ ਉਹੀ ਜਿਹੜੀਆਂ ਕਿ ਜ਼ਰੂਰ ਇੱਥੋਂ ਰਿਪੇਅਰ ਕਰਾ ਦਿੱਤੀਆਂ ਜਾਣ। ਉਹ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਦੇ ਨਾਲ ਲੋਕਾਂ ਨੂੰ ਲੰਘਣ ਦੇ ਵਿੱਚ ਸਮੱਸਿਆ ਹੋ ਰਹੀ ਹੈ, ਕੋਈ ਉਧਰੋਂ ਆ ਰਿਹਾ ਹੈ, ਕੋਈ ਇੱਧਰੋਂ ਆ ਰਿਹਾ ਹੈ। ਤਾਂ ਜਾਮ ਵੀ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਲੱਗਿਆ ਹੋਇਆ ਹੈ, ਤੇ ਕੋਈ ਵੀ ਪੁਲਿਸ ਅਧਿਕਾਰੀ ਵੀ ਮੌਜੂਦ ਮੌਕੇ ਤੇ ਨਹੀਂ ਹੈਗਾ। ਇੱਕ ਅੱਧਾ ਟ੍ਰੈਫਿਕ ਮੁਲਾਜ਼ਮ ਇੱਥੇ ਜ਼ਰੂਰ ਚਾਹੀਦਾ ਹੈ ਜੋ ਕਿ ਰੋਕ ਕੇ ਲੋਕਾਂ ਨੂੰ ਗਾਈਡ ਕਰ ਸਕੇ, ਕਿਉਂਕਿ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਅੱਜ ਕੱਲ੍ਹ ਲੋਕਾਂ ਨੂੰ ਆਪਣੀ ਮੰਜ਼ਿਲ ਤੇ ਪਹੁੰਚਣ ਦੀ ਕਾਹਲੀ ਰਹਿੰਦੀ ਹੈ। ਤਾਂ ਫੇਰ ਮੈਂ ਤੁਹਾਨੂੰ ਉਹੀ ਕੈਮਰਾਮੈਨ ਨੂੰ ਕਹਾਂਗਾ ਕਿ ਜਾਮ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਲੱਗਿਆ ਪਿਆ ਹੈ। ਪਰ ਜੇਕਰ ਗੱਲ ਕਰੀਏ ਇਸ ਚੀਜ਼ ਦੇ ਹੱਲ ਦੀ, ਹੱਲ ਜਿਹੜਾ ਕਿ ਇਸ ਚੀਜ਼ ਦਾ ਕੋਈ ਨਹੀਂ ਕਰਵਾਇਆ ਜਾ ਰਿਹਾ ਹੈ। ਡਿਵਾਈਡਰ ਇੱਥੋਂ ਦੇ ਖਰਾਬ ਨੇ, ਕੋਈ ਰਿਫਲੈਕਟਰ ਉਹਨਾਂ ਦੇ ਮੌਜੂਦ ਨਹੀਂ, ਲਾਈਟਾਂ ਖਰਾਬ ਨੇ, ਰੋਡ ਖਰਾਬ ਨੇ। ਕੁਛ ਤਾਂ ਜਿਹੜਾ ਕਿ ਸਹੀ ਤਰ੍ਹਾਂ ਦੇ ਨਾਲ ਇੱਥੇ ਕਰਵਾ ਦਿੱਤਾ ਜਾਵੇ, ਕੁਛ ਤਾਂ ਰਿਪੇਅਰ ਕਰਾ ਦਿੱਤੀ ਜਾਵੇ, ਰੋਡਾਂ ਦੇ ਖੱਡੇ ਹੀ ਭਰ ਦਿੱਤੇ ਜਾਣ, ਤਾਂ ਜੋ ਜਿਹੜੇ ਕਿ ਲੋਕ ਨੇ ਇੱਥੋਂ ਗੁਜ਼ਰਦੇ ਨੇ ਜੋ ਉਹਨਾਂ ਨੂੰ ਜਿਹੜਾ ਕਿ ਲਾਂਘੇ ਦੇ ਵਿੱਚ ਸਮੱਸਿਆ ਨਾ ਆ ਸਕੇ। ਕੈਮਰਾਮੈਨ ਮਨਵੀਰ ਮੇਟੀਆਣਾ ਦੇ ਨਾਲ ਮੈਂ aniket sharma, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpur news ਦੇ ਨਾਲ।
Inspiring innovation, G N A University. Inspiring.